ਸਲੇਮ ਟਾਬਰੀ ਦਰਬਾਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ 20ਵਾਂ ਸਾਲਾਨਾ ਮੇਲਾ ਭੋਲੀ ਮਾਈ ਜੀ ਦੀ, ਜੋ ਇਸ ਡੇਰੇ ਦੇ ਮੁਖੀ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਬੜੇ ਹੀ ਹਰਸ਼ੋ ਉਲਾਸ ਨਾਲ ਮੇਲਾ ਕਰਵਾਇਆ ਜਾ ਰਿਹਾ। ਮੈਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ, ਜਿੰਨੀ ਵੀ ਸਾਡੀ ਸਾਰੀ ਇੱਥੇ ਟੀਮ ਖੜ੍ਹੀ ਹੈ, ਸਾਰਿਆਂ ਵੱਲੋਂ ਪਹਿਲੇ ਤਾਂ ਮਾਈ ਜੀ ਨੂੰ ਬਹੁਤ ਬਹੁਤ ਇਸ ਮੇਲੇ ਦੀ ਮੁਬਾਰਕਬਾਦ ਦਿੰਦਾ ਔਰ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓ ਔਰ ਇੱਥੇ ਆ ਕੇ ਮਾਤਾ ਜੀ ਦਾ ਆਸ਼ੀਰਵਾਦ ਲਵੋ। ਜਿੰਨੇ ਵੀ ਸਾਡੇ ਪੀਰ ਪੈਗੰਬਰ ਗੁਰੂ ਨੇ, ਉਹਨਾਂ ਦਾ ਆਸ਼ੀਰਵਾਦ ਲਵੋ, ਕਿਉਂਕਿ ਇਹ ਪ੍ਰਬੰਧਕ ਕਮੇਟੀ ਤਕਰੀਬਨ ਕਈ ਸਾਲਾਂ ਤੋਂ ਨਿਰੰਤਰ ਜੋ ਮੇਲਾ ਕਰਾ ਰਹੀ ਹੈ। ਬਹੁਤ ਹੀ ਇਲਾਕੇ ਦੇ ਵਿੱਚ ਇਸ ਮੇਲੇ ਦੇ ਪ੍ਰਤੀ ਮੈਂ ਦੇਖਦਾ ਵੀ ਹਾਂ, ਕਿਉਂਕਿ ਮਾਈ ਜੀ ਦੇ ਕੋਲ ਜਿੰਨੇ ਵੀ ਇੱਥੇ ਦਰਬਾਰ ਦੇ ਵਿੱਚ ਲੋਕ ਨਤਮਸਤਕ ਹੋਣ ਆਉਂਦੇ ਨੇ, ਬੜੀ ਸ਼ਰਧਾ ਭਾਵਨਾ ਨਾਲ ਆਉਂਦੇ ਨੇ। ਔਰ ਮੈਂ ਆਪਣੇ ਵੱਲੋਂ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਦਰਬਾਰ ਦੇ ਵਿੱਚ ਆਓ ਔਰ ਮੇਲੇ ਦੇ ਵਿੱਚ ਆ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਓ।
ਇਕੱਠ ਬਹੁਤ ਹੋਣਾ ਹੈ, ਇੰਤਜ਼ਾਮ ਕਿੱਦਾਂ ਦੇ ਕੀਤੇ ਗਏ?
ਬਿਲਕੁਲ, ਹਰ ਸਾਲ ਤਕਰੀਬਨ ਮੈਂ ਕਹਿ ਸਕਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਗਤ ਆਉਂਦੇ ਨੇ ਔਰ ਆਪਣੀਆਂ ਝੋਲੀਆਂ ਭਰ ਕੇ ਜਾਂਦੇ ਨੇ। ਇਸ ਵਾਰ ਵੀ ਇੱਦਾਂ ਹੀ ਲੋਕ ਆਉਣਗੇ ਔਰ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਆਪਣੀਆਂ ਝੋਲੀਆਂ ਭਰਨ, ਆਪਣੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਕਰਨ।
ਸਿਕਿਉਰਿਟੀ ਦੇ ਕਿੱਦਾਂ ਦਾ ਇੰਤਜ਼ਾਮ ਰੱਖਿਆ?
ਬਿਲਕੁਲ, ਮਾਨਯੋਗ ਐਮਐਲਏ ਸਾਹਿਬ ਨੂੰ ਅੱਜ ਹੀ ਉਹਨਾਂ ਨੇ ਨਿਰਦੇਸ਼ ਦਿੱਤੇ ਹੈ, ਏਸੀਪੀ ਸਾਹਿਬ ਦੀ ਡਿਊਟੀ ਲੱਗ ਗਈ ਹੈ ਔਰ ਸੰਬੰਧਿਤ ਜਿੰਨੇ ਵੀ ਆਫੀਸਰ ਨੇ ਬਿਲਕੁਲ ਇੱਥੇ ਤੈਨਾਤ ਰਹਿਣਗੇ। ਹਰ ਤਰੀਕੇ ਦਾ ਕੋਈ ਵੀ ਇੱਥੇ ਵੀ ਕਿਸੇ ਤਰੀਕੇ ਦੀ ਵੀ ਡੇਰੇ ਜੇਕਰ ਜ਼ਰੂਰਤ ਹੋਏਗੀ, ਬਿਲਕੁਲ ਅਸੀਂ ਇਹਨਾਂ ਨਾਲ ਖੜ੍ਹ ਕੇ ਬਰਾਬਰ ਉਹਨੂੰ ਪੂਰੀ ਕਰਾਂਗੇ।
ਬੋਲ ਸ਼ੰਕਰ ਭਗਵਾਨ ਕੀ ਜੈ। ਜੈਕਾਰਾ ਬਾਪੂ ਗੰਗਾ ਰਾਮ ਘੋੜੀ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਭ ਤੋਂ ਪਹਿਲਾਂ ਸਾਰੇ ਹੀ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦਾ ਤਹਿ ਦਿਲੋਂ ਧੰਨਵਾਦ। ਡੇਰਾ ਸਲੇਮ ਟਾਬਰੀ ਪਹੁੰਚਣ ਤੇ ਮਾਈ ਭੋਲੀ ਮਹੰਤ ਜੀ, ਗੱਦੀ ਨਸ਼ੀਨ ਔਰ ਅਖਿਲ ਭਾਰਤੀ ਸਨਾਤਨ ਧਰਮ ਕਿੰਨਰ ਸਮਾਜ ਦੇ ਪ੍ਰਮੁੱਖ ਮਹੰਤ ਹੋਣ ਦੇ ਨਾਤੇ ਤੁਹਾਡੇ ਸਾਰੇ ਹੀ ਪੱਤਰਕਾਰ ਵੀਰਾਂ ਦਾ ਜੀ ਆਇਆਂ ਨੂੰ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 20ਵਾਂ ਸਾਲਾਨਾ ਮੇਲਾ ਜੈ ਬਾਪੂ ਗੰਗਾ ਰਾਮ ਘੋੜੀ ਸ਼ਾਹ ਸਰਕਾਰ ਦਾ ਡੇਰਾ ਸਲੇਮ ਟਾਬਰੀ, ਮੇਨ ਚਰਚ ਰੋਡ ਨੇੜੇ ਗ੍ਰੈਂਡ ਲੁੱਕ ਰਿਜ਼ੋਰਟ, ਸਲੇਮ ਟਾਬਰੀ ਲੁਧਿਆਣਾ ਬੜੇ ਹਰਸ਼ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬਹੁਤ ਹੀ ਉੱਘੇ ਦੇਸ਼ ਭਰ ਚੋਂ ਫਨਕਾਰ, ਕਲਾਕਾਰ ਜਿੱਥੇ ਆਪਦੀ ਹਾਜ਼ਰੀ ਭਰਨਗੇ। 25 ਅਕਤੂਬਰ 2025 ਦਿਨ ਸ਼ਨੀਵਾਰ ਨੂੰ ਡੇਰਾ ਸਲੇਮ ਟਾਬਰੀ ਵਿਖੇ ਮਹਾਰਾਜ ਦਾ ਗੁਣਗਾਨ ਹੋਏਗਾ ਦਾਤਿਆਂ ਦਾ, ਔਰ ਬਹੁਤ ਹੀ ਨਾਮੀ ਜਿਹੜੇ ਆ ਦੇਸ਼ ਭਰ ਚੋਂ ਕਲਾਕਾਰ ਜਿੱਥੇ ਪਹੁੰਚ ਰਹੇ ਆ, ਸੰਤ ਸਮਾਜ ਤੋਂ ਬੜੇ ਹੀ ਗੱਦੀ ਨਸ਼ੀਨ ਜਿਨ੍ਹਾਂ ਦੇ ਡੇਰਾ ਸੰਚਾਲਕ ਨੇ ਕਾਫੀ ਪੰਜਾਬ ਤੋਂ ਔਰ ਪੰਜਾਬ ਤੋਂ ਬਾਹਰੋਂ ਵੀ, ਅਜਮੇਰ ਸ਼ਰੀਫ ਤੋਂ ਬਹੁਤ ਹੀ ਜਿਹੜੇ ਪੂਜਨੀਕ ਸਾਡੇ ਸੰਤ ਸਮਾਜ ਆ ਉਹਦੇ ਪਹੁੰਚ ਰਹੇ ਆ। ਸੋ ਲੁਧਿਆਣਾ ਵਾਸੀਆਂ ਨੂੰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਸੱਦਾ ਦਿੱਤਾ ਜਾਂਦਾ। ਮੇਰੇ ਨਾਲ ਅੱਜ ਸਾਡੇ ਪ੍ਰੈਸ ਕਾਨਫਰੰਸ 'ਚ ਖੁਦ ਜਿਹੜੇ ਸਾਡੇ ਗੱਦੀ ਨਸ਼ੀਨ ਨੇ ਡੇਰਾ ਸਲੇਮ ਟਾਬਰੀ ਦੇ ਮਾਈ ਭੋਲੀ ਮਹੰਤ ਜੀ, ਸਾਡੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬ ਤਜਿੰਦਰ ਸਿੰਘ ਰਾਜਾ ਜੀ, ਸੰਚਿਤ ਮਲਹੋਤਰਾ ਜੀ, ਵਿਨੋਦ ਜੀ, ਸਾਰੇ ਹੀ ਸਤਿਕਾਰਯੋਗ ਸਾਥੀ ਮੌਜੂਦ ਨੇ। ਔਰ ਇਹ ਸਾਰਾ ਜਿਹੜਾ ਮੇਲਾ ਵਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਪ੍ਰਸਤੀ ਜਿਹੜੀ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਡੇ ਹਲਕਾ ਨਾਰਥ ਦੇ ਚੌਧਰੀ ਮਦਨ ਲਾਲ ਬੱਗਾ ਜੀ ਔਰ ਬੱਗਾ ਪਰਿਵਾਰ ਦੀ ਜਿਹੜੀ ਹਮੇਸ਼ਾ ਇੱਕ ਖਾਸ ਸ਼ਮੂਲੀਅਤ ਇਸ ਮੇਲੇ 'ਚ ਰਹਿੰਦੀ ਹੈ, ਕਿਉਂਕਿ ਉਹਨਾਂ ਦਾ ਆਪਣਾ ਪਰਿਵਾਰ ਹੈ ਡੇਰਾ ਸਲੇਮ ਟਾਬਰੀ ਦਾ। ਅੱਜ ਬੱਗਾ ਸਾਹਿਬ ਨੇ ਵੀ ਇਸ ਪ੍ਰੈਸ ਕਾਨਫਰੰਸ 'ਚ ਮੌਜੂਦ ਹੋਣਾ ਸੀ, ਲੇਕਿਨ ਇਹ ਇੱਕੋ ਦਮ ਚੰਡੀਗੜ੍ਹ ਜਾਣ ਕਰਕੇ, ਕਿਉਂਕਿ ਸੈਸ਼ਨ ਲੱਗਿਆ, ਉਹਨਾਂ ਨੇ ਆਪਦਾ ਆਸ਼ੀਰਵਾਦ ਜਿਹੜਾ ਫੋਨ ਤੇ ਦਿੱਤਾ ਹੈ ਔਰ ਪੂਰਾ ਤਨ ਮਨ ਧਨ ਦੇ ਨਾਲ ਮੇਲੇ ਦੇ ਵਿੱਚ ਹਰ ਤਰ੍ਹਾਂ ਦਾ ਸਹਿਯੋਗ ਕਰਨ ਦਾ ਆਸ਼ਵਾਸਨ ਦਿੱਤਾ। ਸੋ ਅਸੀਂ ਬੱਗਾ ਸਾਹਿਬ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ, ਖਾਸ ਕਰਕੇ ਚੌਧਰੀ ਮਦਨ ਲਾਲ ਬੱਗਾ ਜੀ ਦੇ, ਅਮਨ ਬੱਗਾ ਜੀ ਦੇ, ਗੌਰਵ ਬੱਗਾ ਜੀ ਦੇ। ਔਰ ਇੱਕ ਵਾਰ ਫਿਰ ਮੈਂ ਦੱਸ ਦਿਆਂ ਇਸ ਕਾਰਜਕ੍ਰਮ ਦੀ ਪੂਰੀ ਰੂਪਰੇਖਾ ਕਿ 24 ਅਕਤੂਬਰ 2025 ਦਿਨ ਸ਼ੁੱਕਰਵਾਰ ਨੂੰ ਮਹਿੰਦੀ ਦੀ ਰਸਮ ਹੋਏਗੀ, ਕਿਉਂਕਿ ਮੇਲੇ ਦਾ ਜਿਹੜਾ ਆਗਾਜ਼ ਹੈ ਉਹ ਹਰ ਸਾਲ ਦੇ ਤਰ੍ਹਾਂ ਭਗਵਾਨ ਭੋਲੇਨਾਥ ਦੇ ਪਾਵਨ ਸ਼ਿਵ ਵਿਵਾਹ ਦੇ ਨਾਲ ਹੁੰਦਾ ਹੈ, ਜਿਹੜਾ ਕਿ ਸਤਿਕਾਰਯੋਗ ਸਾਡੇ ਜੰਗਮ ਬਾਬਾ ਕਰਦੇ ਹੈ। ਔਰ ਉਸ ਦਿਨ ਵੀ ਬੜੇ ਕਲਾਕਾਰ ਹਾਜ਼ਰੀ ਭਰਨਗੇ। ਔਰ ਡੇਰਾ ਸਲੇਮ ਟਾਬਰੀ ਦੇ ਵਿੱਚ 25 ਅਕਤੂਬਰ ਨੂੰ ਮਹਿਫਿਲ ਕਵਾਲ ਹੋਏਗੀ, ਜਿਹਦੇ 'ਚ ਪੂਰੇ ਦੇਸ਼ ਭਰ ਚੋਂ ਨਾਮੀ ਬਾਲੀਵੁੱਡ ਸਿੰਗਰ ਆ ਰਹੇ ਹੈ। ਐਸੇ ਕਵਾਲ ਨੇ ਜੇ ਪੰਜਾਬ 'ਚ ਪਹਿਲੀ ਵਾਰ ਸੰਭਲ ਤੋਂ ਸਰਫਰਾਜ਼ ਚਿਸ਼ਤੀ ਜੀ ਪਹੁੰਚ ਰਹੇ, ਪਹਿਲੀ ਵਾਰ ਪੰਜਾਬ ਜਿਨ੍ਹਾਂ ਦਾ ਆਗਮਨ ਹੋ ਰਿਹਾ ਹੈ। ਔਰ ਬਹੁਤ ਹੀ ਹੋਰ ਫਨਕਾਰ ਮਾਸ਼ਾ ਅਲੀ ਜੀ, ਸੁਲਤਾਨਾ ਨੂਰਾ ਜੀ, ਬਹੁਤ ਕਲਾਕਾਰ ਆ ਰਹੇ ਹੈ। ਔਰ ਸਾਡੇ ਸੰਤ ਸਮਾਜ ਤੋਂ ਕਾਫੀ ਸੰਤ ਸਾਡੇ ਜਿਹੜੇ ਇੱਥੇ ਆਸ਼ੀਰਵਾਦ ਦੇਣ ਸੰਗਤਾਂ ਨੂੰ ਪਹੁੰਚ ਰਹੇ ਔਰ ਲੰਗਰ ਅਤੁੱਟ ਵਰਤਣਾ ਹੈ। ਸੋ ਬਹੁਤ ਹੀ ਵਧੀਆ ਮੇਲਾ ਹੋਏਗਾ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ। ਸਾਰੇ ਹੀ ਲੁਧਿਆਣਾ ਵਾਸੀਆਂ ਨੂੰ, ਕਿਉਂਕਿ ਇਹ ਇੱਕ ਪਰਿਵਾਰਕ ਮੇਲਾ ਹੈ, ਬੱਚੇ ਪਰਿਵਾਰ ਸਾਰੇ ਹੀ ਇੱਥੇ ਮੌਜੂਦ ਹੁੰਦੇ ਆ। ਸਾਡੀ ਡੇਰਾ ਸਲੇਮ ਟਾਬਰੀ ਟਰਸਟ ਵੱਲੋਂ ਤੁਹਾਨੂੰ ਸਾਰਿਆਂ ਨੂੰ ਸੱਦਾ ਹੈ, ਪਰਿਵਾਰਾਂ ਸਮੇਤ ਪਹੁੰਚ ਕੇ ਮੇਲੇ ਦੀ ਸ਼ੋਭਾ ਵਧਾਓ ਔਰ ਦਾਤਿਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਰੋਪਾ ਚੁੰਨੀ ਦੇ।
ਬ੍ਰੇਕ।
ਹਾਂਜੀ, ਸਾਰੇ ਹੀ ਲੁਧਿਆਣਾ ਵਾਸੀਆਂ ਨੂੰ ਜੈ ਸ਼ੰਕਰ, ਜੈ ਭੋਲੇ ਦੀ, ਜੈ ਬਾਪੂ ਗੰਗਾ ਰਾਮ ਘੋਰੀ ਸ਼ਾਹ ਜੀ ਦੀ। ਮੈਂ ਡੇਰਾ ਸਲੇਮ ਟਾਬਰੀ ਤੋਂ ਭੋਲੀ ਮਹੰਤ ਔਰ ਮੇਰੇ ਮਾਨਯੋਗ ਐਮਐਲਏ ਸਾਹਿਬ, ਐਮਐਲਏ ਬੱਗਾ ਜੀ, ਆਪਣਾ ਚੌਧਰੀ ਸਾਹਿਬ, ਉਹਨਾਂ ਦੀ ਜਿਹੜਾ ਦੇਖ ਰੇਖ ਦੇ ਵਿੱਚ ਹਰ ਸਾਲ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਸਾਰਾ ਸਿਸਟਮ ਹੁੰਦਾ ਆ। ਔਰ ਆਪਣਾ ਉਹਨਾਂ ਦਾ ਆਪਣਾ ਹੀ ਇਹ ਜਿਹੜਾ ਭੰਡਾਰਾ ਆ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਹੁੰਦਾ ਵਾ। ਔਰ ਉਹਨਾਂ ਵੱਲੋਂ ਉਹਨਾਂ ਨੇ ਵੀ ਖੁਦ ਆਉਣਾ ਸੀਗਾ ਅੱਜ, ਲੇਕਿਨ ਉਹਨਾਂ ਨੂੰ ਕੋਈ ਜ਼ਰੂਰੀ ਸਰਕਾਰੀ ਕੰਮ ਪੈ ਗਿਆ, ਬਾਊ ਜੀ ਚਲੇ ਗਏ ਨੇ। ਤੋ ਲੇਕਿਨ ਉਹਨਾਂ ਦੇ ਬੇਟਾ ਜੀ ਅਮਨ ਬੱਗਾ ਜੀ ਕੌਂਸਲਰ ਸਾਹਿਬ ਔਰ ਮੇਰਾ ਰਾਜਾ ਵੀਰ ਔਰ ਇਹ ਵੀ ਐਮਸੀ ਸਾਹਿਬ ਔਰ ਮੇਰੇ ਚੰਦਰਕਾਂਤ ਚੱਡਾ ਵੀਰ ਜੀ ਔਰ ਬਾਕੀ ਸਮੂਹ ਜਿੰਨੇ ਵੀ ਆਪਣਾ ਮੈਂਬਰ ਸਾਡੇ ਡੇਰੇ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਮੈਂ ਮੇਲੇ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਔਰ ਸ਼ਹਿਰ ਵਾਸੀਆਂ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਵੀ ਜਿਹੜਾ ਇੱਕ ਬੇਨਤੀ ਇਹ ਕਰਦੀ ਹਾਂ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਕੋਈ ਵੀ ਮੇਲੇ ਦੇ ਵਿੱਚ ਨਾ ਆਵੇ, ਹਨਾ। ਫਕੀਰਾਂ ਦਾ ਮੇਲਾ ਆ, ਸੰਤਾਂ ਮਹੰਤਾਂ ਦਾ ਮੇਲਾ ਆ। ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਤੁਹਾਡੇ ਬੱਚਿਆਂ ਦਾ ਸਦਕਾ ਲੈ ਕੇ, ਤੁਹਾਡੀ ਖੈਰ ਲੈ ਕੇ, ਫਿਰ ਉਹ ਆਪਣਾ ਤੁਹਾਡੇ ਬੱਚਿਆਂ ਦਾ ਸਦਕਾ ਲੈ ਕੇ ਤੇ ਆਪਣਾ ਜਿਹੜਾ ਵਾ ਇਹ ਮੇਲਾ ਭੰਡਾਰਾ ਕਰਦੇ ਆ। ਤੁਹਾਡੇ ਬੱਚਿਆਂ ਦੀ ਖੈਰ ਮੰਗਦੇ ਆ, ਆਪਣੇ ਸ਼ਹਿਰ ਦੀ ਖੈਰ ਮੰਗਦੇ ਆ, ਜਿੰਨੇ ਸਾਡੇ ਇਲਾਕਾ ਨਿਵਾਸੀ ਨੇ, ਜਿੰਨੇ ਵੀ ਆਪਣਾ ਉਹਨਾਂ ਦੀ ਸਭ ਦੀ ਖੈਰ ਮੰਗਦੇ ਆ। ਔਰ ਇੰਨਾ ਸਾਰਾ ਕਹਿੰਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਨੀ ਆ ਮੇਲੇ ਦੀ, ਔਰ ਸਭ ਜਣੇ ਹੁੰਮ ਹੁਮਾ ਕੇ ਪਹੁੰਚਣ। ਜੈ ਸ਼ੰਕਰ, ਜੈ ਭੋਲੇਨਾਥ।